ਸਾਡੇ ਨਾਲ ਇਸ ਵਕਤ ਲਾਈਵ ਜੁੜੇ ਹੋਏ ਨੇ। ਸਰਬਜੀਤ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੋ ਭਾਰਤ ਸਰਕਾਰ ਇਸ ਵਕਤ ਕਦਮ ਚੁੱਕ ਰਹੀ ਹੈ ਇਹਨਾਂ ਭਾਰਤੀਆਂ ਨੂੰ ਵਾਪਸ ਲਿਆਉਣ ਲਈ, ਕੀ ਪਰਿਵਾਰਕ ਮੈਂਬਰ ਉਸ ਤੋਂ ਸੰਤੁਸ਼ਟ ਨੇ?
ਅਮਨਜੋਤੀ, ਜਿਸ ਤਰੀਕੇ ਨਾਲ ਤੁਸੀਂ ਵਿਦੇਸ਼ ਮੰਤਰਾਲੇ ਦੀ ਪ੍ਰੈਸ ਕਾਨਫਰੰਸ ਵੀ ਸੁਣੀ, ਹਾਲਾਂਕਿ ਕੋਈ ਸਪਸ਼ਟ ਜਵਾਬ ਨਹੀਂ ਹੈ। ਸਭ ਤੋਂ ਵੱਡਾ ਇੱਕ ਕਾਰਨ ਇਹ ਹੈ ਕਿਉਂਕਿ ਜੋ ਇਰਾਕ ਦੇ ਵਿੱਚ ਮੌਜੂਦਾ ਸਰਕਾਰ ਹੈਗੀ ਆ, ਉਹ ਸਰਕਾਰ ਕਿਤੇ ਨਾ ਕਿਤੇ ਬੇਬਸ ਹੋ ਗਈ ਹੈ, ਕਿਉਂਕਿ ਲਗਾਤਾਰ ਜੋ ਹੈ ਉੱਥੋਂ ਦੇ ਇਹ ਅੱਤਵਾਦੀ ਹੈਗੇ ਨੇ ਉਹ ਵੱਧ ਰਹੇ ਨੇ ਔਰ ਕੋਈ ਸਰਕਾਰੀ ਤੰਤਰ ਨਾਂ ਦੀ ਉੱਥੇ ਕੋਈ ਚੀਜ਼ ਨਹੀਂ ਰਹੀ। ਇਹੀ ਇੱਕ ਸਭ ਤੋਂ ਵੱਡੀ ਵਜ੍ਹਾ ਹੈ ਕਿ ਲੋਕ ਜਿਹੜੇ ਹੈਗੇ ਨੇ ਉਹ ਵਾਪਸ ਨਹੀਂ, ਹਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲਗਾ ਪਾਇਆ ਜਾ ਰਿਹਾ। ਔਰ ਜੋ 40 ਲੋਕ ਵੀ ਉੱਥੇ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਸਨ ਕਿ ਉਹਨਾਂ ਨੂੰ ਬੰਧਕ ਬਣਾਇਆ ਹੋਇਆ, ਉਹ ਲੋਕ ਵੀ ਆਪਣੇ ਪੱਧਰ ਤੇ ਜਿਹੜਾ ਕੀ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਹਾਲਾਂਕਿ ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਆਪਣੇ ਪੱਧਰ ਤੇ ਉਹ ਗੱਲਬਾਤ ਜ਼ਰੂਰ ਕਰ ਰਹੇ ਨੇ, ਪਰ ਜੋ ਸਰਕਾਰੀ ਲੈਵਲ ਤੇ ਜੋ ਕਦਮ ਚੁੱਕੇ ਜਾਣੇ ਚਾਹੀਦੇ ਆ, ਜਿਸ ਤਰੀਕੇ ਨਾਲ ਉਹਨਾਂ ਨੂੰ ਬਾਹਰ ਕੱਢਣਾ ਜਾਣਾ ਚਾਹੀਦਾ ਹੈ। ਗੱਲ ਇਹ ਵੀ ਜਾ ਰਹੀ ਸੀ ਕਿ ਕੱਲ੍ਹ ਕੁਝ ਲੋਕ ਵਾਪਸ ਆ ਸਕਦੇ ਹਨ, ਪਰ ਜਿਸ ਤਰੀਕੇ ਨਾਲ ਹੁਣ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਹਲੇ ਵਾਪਸੀ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਐਵੈਕੂਏਸ਼ਨ ਉਹਨਾਂ ਤੋਂ ਕੀਤਾ ਜਾਵੇ, ਪਰਮਿਟ ਉਹਨਾਂ ਨੂੰ ਸਪੈਸ਼ਲ ਦਿੱਤੇ ਜਾਵੇ, ਕਿਉਂਕਿ ਉਹਨਾਂ ਕੋਲ ਪਾਸਪੋਰਟ ਨਹੀਂ ਹੈ, ਕਿ ਇਹਨਾਂ ਦੇ ਪਾਸਪੋਰਟ ਜੋ ਕੰਪਨੀਆਂ ਦੇ ਵਿੱਚ ਰਹਿ ਗਏ, ਜੋ ਕੰਪਨੀਆਂ ਛੱਡ ਕੇ ਚਲੇ ਗਈਆਂ ਨੇ, ਉਹ ਤਮਾਮ ਤਰ੍ਹਾਂ ਦੀਆਂ ਦਿੱਕਤਾਂ ਹੈਗੀਆਂ। ਲੋਕ ਜ਼ਰੂਰ ਚਿੰਤਤ ਹੈਗੇ ਨੇ ਉੱਥੋਂ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਲਗਾਤਾਰ ਉੱਥੇ ਖਰਾਬ ਹੋ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਇੱਕ ਚਿੰਤਾ ਜ਼ਰੂਰ ਬਣੀ ਹੋਈ ਹੈ। ਹਾਲਾਂਕਿ ਅੱਜ ਜਿਹੜੇ ਕੁਝ ਪਰਿਵਾਰ ਹੈਗੇ ਨੇ ਪੰਜਾਬ ਦੇ, ਖਾਸ ਤੌਰ ਤੇ ਅੰਮ੍ਰਿਤਸਰ ਇਲਾਕੇ ਦੇ, ਉਹ ਸ਼ਾਮੀ ਅੱਜ ਜੋ ਹੈ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਮਿਲ ਰਹੇ ਹੈਗੇ ਨੇ। ਕੁਝ ਹੋਰ ਪਰਿਵਾਰ ਜਿਹੜੇ ਹੈਗੇ ਨੇ ਜਿਹੜੇ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਸੰਪਰਕ ਵਿੱਚ ਹੈ।
ਜੀ
ਨਾ ਸਿਰਫ ਪੰਜਾਬ ਬਲਕਿ ਹਰਿਆਣੇ ਦੇ ਵੀ ਕਾਫੀ ਕੁਝ ਲੋਕ ਨੇ, ਹਿਮਾਚਲ ਦੇ ਵੀ ਲੋਕ ਹੈਗੇ ਨੇ।
ਜੀ
ਚਿੰਤਾ ਉੱਥੋਂ ਦੇ ਜਿਹੜੇ ਹਾਲਾਤਾਂ ਨੇ ਲੋਕਾਂ ਦੀ, ਜਿਹੜੇ ਇੱਥੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਵਧਾਈ ਹੋਈ ਹੈ।
ਜੀ ਸਰਬਜੀਤ, ਤੁਸੀਂ ਮੁਲਾਕਾਤ ਬਾਰੇ ਦੱਸਿਆ ਕਿ ਵਿਦੇਸ਼ ਮੰਤਰੀ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਨੇ ਇਹ ਤਮਾਮ ਪਰਿਵਾਰਕ ਮੈਂਬਰ। ਕੀ ਲੱਗਦਾ ਇਸ ਮੁਲਾਕਾਤ ਤੋਂ ਬਾਅਦ ਕੋਈ ਅਸਰ ਹੋਵੇਗਾ, ਕਿ ਇਸ ਤੋਂ ਬਾਅਦ ਜ਼ਿਆਦਾ ਉਮੀਦ ਜਾਗੇਗੀ?
ਅਮਨਜੋਤ, ਕਿਉਂਕਿ ਇਹ ਇੱਕ ਔਪਚਾਰਿਕਤਾ ਹੈ। ਹਾਲਾਂਕਿ ਜੋ ਲੋਕ ਦਿੱਲੀ ਗਏ ਹੈਗੇ ਨੇ, ਉਹ ਉਹਨਾਂ ਨੇ ਪਹਿਲਾਂ ਹੀ ਵਿਦੇਸ਼ ਮੰਤਰਾਲੇ ਨੂੰ ਜਿਹੜਾ ਹੈ ਕਿ ਚਿੱਠੀਆਂ ਲਿਖੀਆਂ ਨੇ। ਵਿਦੇਸ਼ ਮੰਤਰਾਲੇ ਨੇ ਵੀ ਇਸ ਤੇ ਸਖਤ ਰੁਖ ਇਖਤਿਆਰ ਕੀਤਾ ਹੈ। ਉਹਨਾਂ ਨੇ ਬਕਾਇਦਾ ਹੈਲਪਲਾਈਨ ਜਿਹੜੀ ਹੈਗੀ ਹੈ ਉਹ ਜਾਰੀ ਕੀਤੀ ਹੈ, ਉਹ ਚਾਹੇ ਬਗਦਾਦ ਦੇ ਵਿੱਚ ਹੋਵੇ ਜਾਂ ਫਿਰ ਦਿੱਲੀ ਦੇ ਵਿੱਚ ਹੋਵੇ, ਔਰ ਲਗਾਤਾਰ ਲੋਕਾਂ ਨੂੰ ਜਿਹੜੀ ਹੈਗੀ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਹੜੇ ਦਿੱਲੀ ਜਾ ਕੇ ਉੱਥੇ ਦੇ ਹਾਲਾਤ ਦੇ ਬਾਰੇ ਸਰਕਾਰ ਦੇ ਉੱਤੇ ਥੋੜਾ ਦਬਾਅ ਪਾਇਆ ਜਾਏਗਾ ਤਾਂ ਕਿ ਜਲਦ ਤੋਂ ਜਲਦ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹੀ ਇੱਕ ਸਭ ਤੋਂ ਵੱਡੀ ਗੱਲ ਆ। ਦੇਖਣਾ ਇਹੀ ਹੋਊਗਾ ਕਿ ਜਦੋਂ ਉਹਨਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਸੁਸ਼ਮਾ ਸਵਰਾਜ ਮਿਲਣਗੇ ਤਾਂ ਉਹਨਾਂ ਦਾ ਜਿਹੜਾ ਹੈਗਾ ਕੀ ਪ੍ਰਤੀਕਰਮ ਕੀ ਆਉਂਦਾ, ਉਹਨਾਂ ਦਾ ਰਿਐਕਸ਼ਨ ਕੀ ਆਉਂਦਾ, ਇਹ ਕਾਫੀ ਅਹਿਮ ਹੋਏਗਾ।